ਦਾਸ ਤੱਕਦਾ ਰਿਹਾ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੂੰ ਇਸ ਬਰਸੀ ਦੇ ਸਮਾਗਮ ਤੇ ਆਪ ਪੱਖਾ ਲੈ ਕੇ, ਹੱਥੀਂ ਝੱਲਣ ਵਾਲਾ ਪੱਖਾ ਲੈ ਕੇ ਗੁਰੂ ਨਾਨਕ ਦੀ ਸੰਗਤ ਜਾਣ ਕੇ ਪੱਖਾ ਝੱਲਣ ਦੀ ਸੇਵਾ ਕਰਨੀ, ਨਿਮਰਤਾ ਨਾਲ ਪਿੱਛੇ ਹੋ ਕੇ ਬਹਿ ਜਾਣਾ। ਜਿਹੜੇ ਗੁਣੀ ਗਿਆਨੀ ਕੀਰਤਨੀਏ ਉਸ ਵੇਲੇ ਸੰਸਾਰ ਵਿੱਚ ਪ੍ਰਸਿੱਧ ਨਹੀਂ ਸਨ, ਬਹੁਤ ਸਾਰੇ ਉਹਨਾਂ ਦਾ ਓਨਾ ਸਤਿਕਾਰ ਨਹੀਂ ਸਨ ਕਰਦੇ, ਪਰ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਉਹਨਾਂ ਨੂੰ ਵੀ ਬੜਾ ਮਾਣ ਦੇਣਾ। ਕਦੇ ਕਦੇ ਕਿਸੇ ਗੁਰਮੁਖ ਦੇ ਕੀਰਤਨੀਏ ਦੇ ਚਰਨੀਂ ਹੱਥ ਵੀ ਲਾ ਦੇਣਾ, ਇੰਨੀ ਨਿਮਰਤਾ ਰੱਖਣੀ। ਸੋ ਜਿਹੜੇ ਵੱਡਿਆਂ ਦਾ ਹੁਕਮ ਮੰਨ ਕੇ ਘਾਲਣਾ ਕਰਦੇ ਨੇ, ਆਪਣਾ ਆਪ ਤਿਆਗ ਕੇ ਨਿਰਮਾਣਤਾ 'ਚ ਰਹਿ ਕੇ ਭਗਤੀ ਕਰਦੇ ਨੇ, ਉਹਨਾਂ ਦੀ ਜੈ ਜੈਕਾਰ ਵੀ ਹਮੇਸ਼ਾ ਹੀ ਹੁੰਦੀ ਰਹਿੰਦੀ ਹੈ। ਦਾਸ ਲੰਮਾ ਸਮਾਂ ਨਾ ਲਾਉਂਦਿਆਂ ਇੱਥੇ ਵਿਚਾਰਾਂ ਨੂੰ ਸੀਮਤ ਕਰਦਾ। ਸਤਿਗੁਰੂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ, ਹਾਜ਼ਰੀ ਪ੍ਰਵਾਨ ਹੋਵੇ।